ਮੇਰੀ ਜਾਣਕਾਰੀ ਮੁਤਾਬਕ ਮੇਰੀ ਜਾਣਕਾਰੀ ਮੁਤਾਬਕ ਕਿ ਸ੍ਰੀ ਅਕਾਲ ਤਖਸਾਲ ਜੀ ਦੇ ਉੱਤੇ 6 ਜੂਨ ਨੂੰ ਜੋ ਸ਼ਹੀਦੀ ਸਮਾਗਮ ਕੀਤਾ ਜਾਂਦਾ ਹੈ ਉਹ ਸ਼ਹੀਦੀ ਸਮਾਗਮ ਦਾ ਸਮੁੱਚਾ ਪ੍ਰਬੰਧ ਗੁਰੂ ਕਾਂ ਦਾ ਪ੍ਰਬੰਧ ਸੰਭਾਲਣ ਵਾਲੀ ਮਹਾਨ ਸੰਸਥਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਕੀਤਾ ਜਾਂਦਾ ਵਾਸਤਵ ਦੇ ਵਿੱਚ ਉਹ ਜਿਹੜਾ ਮੁੱਖ ਸਮਾਗਮ ਹੈ ਉਹ ਸਮਾਗਮ ਦਮਦਮੀ ਟਕਸਾਲ ਦੇ ਤੋਦਮੇ ਮੁਖੀ ਅਮਰ ਸ਼ਹੀਦ ਸੰਤ ਗਿਆਨੀ ਜਰਨੈਲ ਸਿੰਘ ਜੀ ਖਾਲਸਾ ਪਿੰਡਰਾਂ ਵਾਲੇ ਔਰ ਅਮਰ ਸ਼ਹੀਦ ਭਾਈ ਮਰੀਕ ਸਿੰਘ ਜੀ ਪ੍ਰਧਾਨ ਆਲੰਡੀਆ ਸਿੱਖ ਸਟੂਡੈਂਟਸ ਫੈਡਰੇਸ਼ਨ ਅਮਰ ਸ਼ਹੀਦ ਜਰਨਲ ਸਰਦਾਰ ਸੁਬੇਕ ਸਿੰਘ ਜੀ ਅਮਰ ਸ਼ਹੀਦ ਜਸੇਵਰ ਬਾਬਾ ਠਾਰਾ ਸਿੰਘ ਜੀ ਸਨਮੇਤ ਜੂਨ 1984 ਦੇ ਵਿੱਚ ਜਿੰਨੇ ਵੀ ਸਿੰਘ ਸੰਗਣੀਆਂ ਭਟੰਗੀ ਬਜ਼ੁਰਗ ਸ਼ਹੀਦ ਹੋਏ ਉਹਨਾਂ ਸਮੂੱਚੇ ਸ਼ਹੀਦਾਂ ਦੀ ਯਾਦ ਵਿੱਚ ਕੀਤਾ ਜਾਂਦਾ ਔਰ ਉਸ ਸਮਾਗਮ ਦੇ ਵਿੱਚ ਕੀਰਤਨ ਅਰਦਾਸ ਔਰ ਉਸ ਤੋਂ ਪਰੰਤ ਜਥੇਦਾਰ ਸ੍ਰੀ ਅਕਾਲ ਤਖਸਾਲਬ ਸੰਦੇਸ਼ ਔਰ ਸ਼ਰਧਾਂਜਲੀ ਸਿੱਖ ਕੌਮ ਨੂੰ ਦੰਦੀ ਹੈ ਸੰਦੇਸ਼ ਕੌਮ ਨੂੰ ਦਿੱਤਾ ਜਾਂਦਾ ਸ਼ਰਧਾਂਜਲੀ ਸ਼ਹੀਦਾਂ ਨੂੰ ਦਿੱਤੀ ਜਾਂਦੀ ਹੈ ਮੈਂ ਇਹ ਗੱਲ ਪ੍ਰੈਸ ਦੇ ਰਾਹੀਂ ਕਹਿਣੀ ਚਾਹੁੰਦਾ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧ ਕਮੇਟੀ ਤੱਕ ਅਸੀਂ ਸੰਤ ਸਮਾਜ ਵੱਲੋਂ ਸਿੱਖ ਪੰਥ ਵੱਲੋਂ ਇਹ ਅਵਾਡ ਉਠਾਈ ਕਿ ਜੋ ਤੁਸੀਂ ਨਵੀਆਂ ਨੁਕਤੀਆਂ ਕੀਤੀਆਂ ਉੱਚ ਮਰਿਆਦਾ ਦੀ ਘੋਰਾਂ ਲੰਘਣਾ ਹੋਈ ਤੁਸੀਂ ਦੇਖੋ ਦੁੱਖ ਇਸ ਗੱਲ ਦਾ ਹੈ ਕਿ ਐਡੀ ਵੱਡੀ ਸੰਸਥਾ ਸ਼੍ਰੋਮਣੀ ਗੁਰਦਾਰਾ ਪ੍ਰਬੰਧਕ ਕਮੇਟੀ ਹੈ ਜਦੋਂ ਕੋਈ ਜ세ਦਾਰ ਲਾਉਣਾ ਜਾਂ ਉਹਦਾ ਸਨਮਾਨਯੋਗ ਉਸ ਨੂੰ ਪਦਵੀ ਤੇ ਸੁਭਾਏਮਾਨ ਕਰਨਾ ਤਾਂ ਸਮੁੱਚੀਆਂ ਸਿੱਖ ਸੰਪਰਦਾਵਾਂ ਨਿਹੰਗ ਸਿੰਘ ਜਥੇਬੰਦੀਆਂ ਸਿੱਖ ਜਥੇਬੰਦੀਆਂ ਨੂੰ ਬੁਲਾ ਕੇ ਉਹਨਾਂ ਦੀ ਨੁਕਤੀ ਕੀਤੀ ਜਾਂਦੀ ਹੈ ਸਿਆਸੀ ਦਖਲ ਨੇ ਐਡਾ ਵੱਡਾ ਸਿੱਖ ਕੌਮ ਦੇ ਉੱਤੇ ਸੰਕਟ ਲਿਆ ਕੇ ਖੜਾ ਕੀਤਾ ਕਿ ਤਖਤ ਸ੍ਰੀ ਕੇਸਗੜ ਸਾਹਿਬ ਰਾਤ ਨੂੰ 2:30 ਵਜੇ ਚੱਲਦੇ ਅਖੰਡ ਪਾਠ ਦੌਰਾਨ ਗਿਆਨੀ ਕਲਦੀਪ ਸਿੰਘ ਗੜਗੱਜ ਨੂੰ ਸ੍ਰੀ ਅਖੰਡ ਪਾਠ ਸਾਹਿਬ ਦੇ ਤਲਦੀ ਪ੍ਰਵਾਹ ਦੌਰਾਨ ਹੀ ਉੱਥੇ ਅਰਦਾਸ ਕਰਕੇ ਉਸ ਦੀ ਨਿਯੁਕਤੀ ਦਾ ਐਲਾਨ ਕੀਤਾ ਔਰ ਤਖਤ ਸ੍ਰੀ ਕੇਸਗੜ ਸਾਹਿਬ ਜੀ ਦੇ ਉੱਤੇ ਸਤਿਗੁਰੂ ਜੀ ਦੇ ਪ੍ਰਕਾਸ਼ ਤੋਂ ਬਿਨਾਂ ਸਰੂਪ ਉਹ ਦੇ ਕੇ ਜਸੇਦਾਰ ਦੀ ਮਾਨਤਾ ਦਾ ਐਲਾਨ ਕਰ ਦਿੱਤਾ ਸਮੁੱਚੀਆਂ ਸੰਗਤਾਂ ਤੋਂ ਸਮੁੱਚੇ ਪੰਥ ਤੋਂ ਰਾਤ ਦੇ ਹਨੇਰੇ ਵਿੱਚ ਇਹ ਸਾਰਾ ਕੁਝ ਕੀਤਾ ਗਿਆ ਇਸ ਮਰਯਾਦਾ ਦੀ ਉਲੰਘਣਾ ਸ਼੍ਰੋਮਣੀ ਕਮੇਟੀ ਵੱਲੋਂ ਸਮੁੱਚੇ ਰੂਪ ਵਿੱਚ ਕੀਤੀ ਗਈ ਹੈ ਔਰ ਗਿਆਨੀ ਕਲਦੀਪ ਸਿੰਘ ਆਪਣੇ ਆਪ ਨੂੰ ਇੱਕ ਸਿੱਖ ਵਿਦਵਾਨ ਵੀ ਸਮਝਦੇ ਆ ਔਰ ਸ਼੍ਰੋਮਣੀ ਕਮੇਟੀ ਦੇ ਰਹਿਤ ਮਰਿਆਦਾ ਦੇ ਖਰੜੇ ਦੇ ਪਰੂ ਲੇਕਿਨ ਸ਼੍ਰੋਮਣੀ ਕਮੇਟੀ ਵੱਲੋਂ ਪ੍ਰਕਾਸ਼ਿਤ ਕੀਤਾ ਖਰੜਾ ਉਸ ਵਿੱਚ ਇਹ ਗੱਲ ਲਿਖੀ ਹੋਈ ਹੈ ਕਿ ਸ੍ਰੀ ਅਖੰਡ ਪਾਠ ਸਾਹਿਬ ਚਲਦੇ ਦੌਰਾਨ ਕੋਈ ਵੀ ਪ੍ਰੋਗਰਾਮ ਦੂਸਰਾ ਨਹੀਂ ਹੋ ਸਕਦਾ ਪਹਿਲੀ ਗੱਲ ਜਦੋਂ ਅਖੰਡ ਪਾਠ ਸਾਹਿਬ ਚੱਲ ਰਿਹਾ ਸੀ ਯਾਨੀ ਕੁਲਦੀਪ ਸਿੰਘ ਜੀ ਗੜਗੱਜ ਨੂੰ ਆਪ ਇਸ ਗੱਲ ਤੋਂ ਇਨਕਾਰ ਕਰਨਾ ਚਾਹੀਦਾ ਸੀ ਕਿ ਮर्यादा ਦੀ ਉਲੰਘਣਾ ਹੋ ਰਹੀ ਹੈ ਮੈਂ ਇਸ ਤਰ੍ਹਾਂ ਆਪਣੀ ਤਾਜਪੋਸ਼ੀ ਨਹੀਂ ਕਰਾਵਾਂਗਾ। ਔਰ ਤਖਤ ਸ੍ਰੀ ਕੇਸਗੜ ਸਾਹਿਬ ਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਨਹੀਂ ਹੈ। ਇਸ ਤਰ੍ਹਾਂ ਮੈਂ ਕਦੇ ਵੀ ਪ੍ਰਵਾਨ ਨਹੀਂ ਕਰਾਂਗਾ ਇਸ ਤਰ੍ਹਾਂ ਦੀ ਸੇਵਾ ਨੂੰ ਔਰ ਪਦਵੀ ਨੂੰ। ਲੇਕਿਨ ਉਹਨਾਂ ਨੇ ਇਨਕਾਰ ਤਾਂ ਹੀ ਕਰਨਾ ਸੀ ਆਪ ਅੱਗੇ ਹੋ ਕੇ ਇਹ ਸਾਰਾ ਕੁਝ ਆਪਣੀ ਹਾਜ਼ਰੀ ਵਿੱਚ ਕਰਵਾਇਆ ਔਰ ਸ਼ਰੋਣੀ ਕਮੇਟੀ ਦੇ ਕਰਮਚਾਰੀਆਂ ਨੇ ਕੀਤਾ ਪਹਿਲੀ ਗੱਲ ਇਹ ਮਰਜ਼ਾਦਾ ਦੀ ਵੱਡੀ ਘੋਰ ਉਲੰਘਣਾ ਹੋਈ ਹੈ ਸਾਡਾ ਜਿਹੜਾ ਸਿਸਟਮ ਹੈ ਸੰਤ ਸਮਾਜ ਦਮਦਮੀ ਟਕਸਾਲ ਨਿਹੰਗ ਸਿੰਘ ਜਥੇਬੰਦੀਆਂ ਅਸੀਂ ਕਦੇ ਜਥੇਦਾਰ ਲਾਏ ਨਹੀਂ ਅਸੀਂ ਜਥੇਦਾਰਾਂ ਬਾਰੇ ਕਦੇ ਇਹੋ ਜਿਹੀ ਵਿਚਾਰ ਨਹੀਂ ਰੱਖੀ ਕਿ ਜਥੇਦਾਰ ਫਲਾਣਾ ਲਾਓ ਜਾਂ ਉਹ ਲਾਓ ਸਾਨੂੰ ਇਤਰਾਜ਼ ਹੈ ਮਰਯਾਦਾ ਦੀ ਘੋਰ ਉਲੰਘਣਾ ਦਾ ਔਰ ਇਹ ਉਲੰਘਣਾ ਕੀਤੀ ਹੈ ਸ਼੍ਰੋਮਣੀ ਕਮੇਟੀ ਨੇ ਔਰ ਉਸੇ ਦਿਨ ਤੋਂ ਸਿੱਖ ਪੰਥ ਦੇ ਵਿੱਚ ਇਸ ਗੱਲ ਦਾ ਬਹੁਤ ਵੱਡਾ ਰੋਸ ਹੈ ਕਿ ਅੱਜ ਇਹ ਉਲੰਘਣਾ ਕੀਤੀ ਹੈ ਕੱਲ ਨੂੰ ਜਿੱਥੇ ਮਰਜੀ ਕੋਈ ਆਪਣੀ ਮਰਜ਼ੀ ਨਾਲ ਜਿਵੇਂ ਮਰਜੀ ਜਿਸ ਮਰਜੀ ਵਿਅਕਤੀ ਨੂੰ ਜ세ਦਾਰ ਬਣਾਉਣ ਦਾ ਐਲਾਨ ਕਰੇਗਾ ਇਸ ਦੇ ਨਾਲ ਪੰਥ ਦੀਆਂ ਵੱਡੀਆਂ ਪਰੰਪਰਾਵਾਂ ਨੂੰ ਬਹੁਤ ਵੱਡੀ ਛੱਟ ਵੱਜੇਗੀ ਔਰ ਵੱਜ ਰਹੀ ਹੈ ਮੈਂ ਅਲਾਨੀਆਂ ਤੌਰ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਇਹ ਤਾੜਨਾ ਕਰਦਾ ਕਿ 6 ਜੂਨ ਨੂੰ ਅਗਰ ਕਲਦੀਪ ਸਿੰਘ ਗੜਗੱਜ ਜੂਨ 1984 ਦੇ ਕੱਲੂ ਘਾਰੇ ਤੇ ਸੰਦੇਸ਼ ਦੇਵੇਗਾ ਅਸੀਂ ਹਰ ਗੱਜ ਇਹ ਹੋਣ ਨਹੀਂ ਦੇਵਾਂਗੇ ਕਿਉਂਕਿ ਉਸ ਦਿਨ ਸ਼ਹੀਦਾਂ ਦਾ ਦਿਹਾੜਾ ਉਸ ਦਿਨ ਉੱਥੇ ਕੋਈ ਟਕਰਾ ਨਹੀਂ ਹੋਣਾ ਚਾਹੀਦਾ ਇਸੇ ਲਈ ਮੈਂ ਪਹਿਲਾ ਪ੍ਰੈਸ ਆਪਣਾ ਸਨੇਹਾ ਭੇਜ ਰਿਹਾ ਕਿ ਇਸ ਕਾਰਵਾਈ ਨੂੰ ਤੁਰੰਤ ਰੋਕਿਆ ਜਾਏ ਅਗਰ ਗਿਆਨੀ ਕਲਦੀਪ ਸਿੰਘ ਉੱਥੇ ਆ ਕੇ ਸ਼ਹੀਦ ਪਰਿਵਾਰਾਂ ਨੂੰ ਸਨਮਾਨਿਤ ਕਰਦਾ ਜਾਂ ਉੱਥੇ ਆ ਕੇ ਸੰਦੇਸ਼ ਦੰਦਾ ਅਸੀਂ ਬਰਦਾਸ਼ਤ ਨਹੀਂ ਕਰਾਂਗੇ ਸਾਨੂੰ ਹਰ ਹਿੱਲੇ ਜੋ ਵੀ ਕਰਨਾ ਪਿਆ ਅਸੀਂ ਉਸ ਨੂੰ ਸੰਦੇਸ਼ ਦੇਣ ਤੋਂ ਰੋਕਾਂਗੇ ਔਰ ਮੈਂ ਇਸ ਸ਼ਰੋਮਣੀ ਕਮੇਟੀ ਨੂੰ ਵੀ ਇਹ ਗੱਲ ਕਹਿ ਰਿਹਾ ਔਰ ਸ਼ਰੋਮਣੀ ਕਮੇਟੀ ਦੇ ਪ੍ਰਧਾਨ ਨੂੰ ਵੀ ਇਹ ਗੱਲ ਕਹਿਣੀ ਚਾਹਣਾ ਤੇ 2 ਮਹੀਨੇ ਤੋਂ ਅਸੀਂ ਇਹ ਬਾਰ ਬਾਰ ਅਪੀਲਾਂ ਕਰ ਰਹੇ ਆ 28 ਤਰੀਕ ਨੂੰ ਵੀ ਧਰਨਾ ਦਿੱਤਾ ਗਿਆ 28 ਮਾਰਚ ਨੂੰ ਸਾਨੂੰ ਸਾਡੇ ਕੋਲ 15 April ਤੱਕ ਦਾ ਸਮਾਂ ਪ੍ਰਧਾਨ ਸਾਹਿਬ ਨੇ ਮੰਗਿਆ ਵੀ 15 April ਤੱਕ ਤੁਸੀਂ ਸਾਨੂੰ ਸਮਾਂ ਦੇ ਦਿਓ ਅਸੀਂ ਇਸ ਮਸਲੇ ਤੇ ਸਾਰੇ ਪੰਥ ਦੀ ਇੱਕ ਸੁਰ ਇਕਤਾ ਕਰਕੇ ਕੋਈ ਨਾ ਕੋਈ ਹੱਲ ਕੱਢਾਂਗੇ 15 April ਲੰਘ ਗਿਆ ਉਸ ਤੋਂ ਬਾਅਦ ਅਸੀਂ ਇੱਥੇ ਮੀਟਿੰਗ ਕੀਤੀ ਔਰ ਅਸੀਂ 10 ਮਈ ਤੱਕ ਦਾ ਸਮਾਂ ਦਿੱਤਾ ਅੱਜ 10 ਮਈ ਦਾ ਵੀ ਸਮਾਂ ਲੰਘ ਗਿਆ ਔਰ ਅੱਜ ਤੱਕ ਵੀ ਇਹਨਾਂ ਨੂੰ ਇਸ ਗੱਲ ਦੀ ਚਿੰਤਾ ਨਹੀਂ ਕਿ ਪੰਥ ਵਿੱਚ ਐਡੀ ਵੱਡੀ ਆਵਾਜ਼ ਉੱਠ ਰਹੀ ਹੈ ਇਹਨਾਂ ਵਿਅਕਤੀਆਂ ਦਾ ਇਹਨਾਂ ਵਿਅਕਤੀਆਂ ਦਾ ਵਿਰੋਧ ਹੋ ਰਿਹਾ ਇਸ ਉੱਤੇ ਸਾਰੇ ਪੰਥ ਨੂੰ ਇੱਕ ਥਾਂ ਤੇ ਬਿਠਾ ਕੇ ਇੱਕ ਸੁਰ ਕਰਕੇ ਮਰਿਆਦਾ ਦੀ ਬਹਾਲੀ ਕੀਤੀ ਜਾਏ ਮਰਿਆਦਾ ਦੀ ਉਲੰਘਣਾ ਕੀਤੀ ਹੈ ਤੁਸੀਂ ਵੇਖੋ ਤਖਤ ਸ੍ਰੀ ਪਟਨਾ ਸਾਹਿਬ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦਾ ਅਵਤਾਰ ਸਥਾਨ ਹੈ ਪ੍ਰਕਾਸ਼ ਸਥਾਨ ਹੈ ਉੱਥੋਂ ਦੇ ਪੰਜ ਸਿੰਘ ਸਹਿਬਾਨਾ ਨੇ ਵੀ ਗਿਆਨੀ ਕਲਦੀਪ ਸਿੰਘ ਬਾਬਾ ਟੇਕ ਸਿੰਘ ਨੂੰ ਤਨਖਾਹਿਆ ਕਰਾਰ ਦਿੱਤਾ ਜਿਹੜਾ ਵਿਅਕਤੀ ਇੱਕ ਤਖਤ ਵੱਲੋਂ ਤਨਖਾਹਿਆ ਕਰਾਰ ਦੇ ਦਿੱਤਾ ਜਾ ਚੁੱਕਾ ਹੈ ਜਿਹਨੂੰ ਦਿੱਤਾ ਗਿਆ ਉਹ ਕਿਵੇਂ ਸੰਦੇਸ਼ ਦੇ ਸਕਦਾ ਤਖਤ ਸ੍ਰੀ ਪਟਨਾ ਸਾਹਿਬ ਨੂੰ ਇਹ ਅਧਿਕਾਰ ਹੈ ਇਹ ਪੰਥ ਦੇ ਉੱਤੇ ਜਦੋਂ ਵੀ ਕੋਈ ਸੰਕਟ ਆਉਂਦਾ ਤਖਤ ਪਟਨਾ ਸਾਹਿਬ ਹੈ ਹਜੂਰ ਸਾਹਿਬ ਹੈ ਪਹਿਲੀ ਗੱਲ ਤਾਂ ਸਾਡੀ ਤਖਸਾਂ ਦੀ ਇੱਕ ਸੁਰਤਾ ਨੂੰ ਬਹੁਤ ਵੱਡੀ ਢਾਹ ਲੱਗੀ ਇਹਨਾਂ ਦਿਨਾਂ ਦੇ ਵਿੱਚ ਇਸ ਤੋਂ ਪਹਿਲਾਂ ਕਦੇ ਇਸ ਤਰ੍ਹਾਂ ਨਹੀਂ ਹੋਇਆ ਪੰਜੇ ਤਖਤ ਪੰਜੇ ਤਖਤਾਂ ਦੇ ਜਥੇਦਾਰ ਸਿੰਘ ਸਹਿਬਾਨ ਇੱਕ ਥਾਂ ਤੇ ਬੈਠ ਕੇ ਇੱਕ ਸੁਰ ਹੋ ਕੇ ਪੰਥ ਲਈ ਫੈਸਲੇ ਲੈਂਦੇ ਔਰ ਪੰਥ ਨੂੰ ਫੈਸਲੇ ਸੁਣਾਉਂਦੇ ਦੇ ਵਿੱਚ ਅਸੀਂ ਆਪ ਟਕਰਾ ਪੈਦਾ ਕੀਤਾ ਫਿਰ ਇੱਥੇ ਬਸ ਨੇ ਸ਼੍ਰੋਮਣੀ ਕਮੇਟੀ ਨੇ ਇਸ ਤੋਂ ਅੱਗੇ ਚਾਰ ਕਦਮ ਜਾਂਦੇ ਆ ਆਪਣੇ ਤਖਤਾਂ ਦੇ ਜਿਹੜੇ ਪੰਜ ਪਿਆਰੇ ਅਮਰ ਸੰਚਾਰ ਦੀ ਸੇਵਾ ਨਿਭਾਉਂਦੇ ਆ ਉਹਨਾਂ ਦੀ ਡਿਊਟੀ ਹੈ ਤੇ ਉਹਨਾਂ ਤੋਂ ਆਪਣੇ ਵੱਲੋਂ ਐਲਾਨ ਜਾਰੀ ਕਰਾ ਦਿੱਤੇ ਤਖਤਰੀ ਪਟਨਾ ਸਾਹਿਬ ਦੇ ਉਲਟ ਕਿੱਡੀ ਹਾਸੋਈ ਨਹੀਂ ਗੱਲ ਹੈ ਕਿ ਤੁਸੀਂ ਅੱਜ ਇੱਥੋਂ ਚੱਕ ਕੇ ਇਹ ਐਲਾਨ ਕਰਾ ਰਹੇ ਹੋ ਜਿਸ ਦਿਨ ਸ੍ਰੀ ਅਕਾਲ ਤਖਤ ਸਭ ਦੇ ਪੰਜ ਪਿਆਰਿਆਂ ਨੇ ਕੋਈ ਤੁਹਾਡੇ ਖਿਲਾਫ ਐਲਾਨ ਕੀਤਾ ਸੀ ਉਸ ਦਿਨ ਸ਼੍ਰੋਮਣੀ ਕਮੇਟੀ ਨੇ ਵਿਰੋਧ ਕੀਤਾ ਸੀ ਕਿ ਪੰਜ ਪਿਆਰਿਆਂ ਨੂੰ ਪੰਥ ਦੇ ਫੈਸਲੇ ਲੈਣ ਦਾ ਕੋਈ ਹੱਕ ਨਹੀਂ ਪੰਜ ਪਿਆਰੇ ਕੇਵਲ ਅਮਰ ਸੰਚਾਰ ਦੀ ਡਿਊਟੀ ਨਿਭਾ ਸਕਦੇ ਆ ਇਸ ਕਰਕੇ ਪੰਥ ਦੇ ਵਿੱਚ ਬਹੁਤ ਵੱਡਾ ਟਕਰਾਅ ਬਣਿਆ ਹੋਇਆ ਸ਼੍ਰੋਮਣੀ ਕਮੇਟੀ ਨੂੰ ਮੈਂ ਇਹ ਗੱਲ ਕਹਿਣੀ ਚਾਹੁੰਨਾ ਕਿ ਇਹ ਟਕਰਾਅ ਨੂੰ ਅੱਗੇ ਹੋਰ ਨਾ ਵਧਾਓ ਆਉਣ ਵਾਲੇ ਸਮੇਂ ਦੇ ਵਿੱਚ ਇਹਦੇ ਨਤੀਜੇ ਚੰਗੇ ਨਿਕਲਣ ਦੀ ਆਸ ਨਹੀਂ ਹੈ ਮੈਂ ਸੰਗਤਾਂ ਨੂੰ ਵੀ ਸਮੁੱਚੇ ਸੰਤ ਸਮਾਜ ਨੂੰ ਵੀ ਸਮੁੱਚੀਆਂ ਨਿਹੰਗ ਸਿੰਘ ਜਥੇਬੰਦੀਆਂ ਨੂੰ ਸਿੱਖ ਜਥੇਬੰਦੀਆਂ ਨੂੰ ਸਿੱਖ ਫੈਡਰੇਸ਼ਨਾਂ ਨੂੰ ਅਪੀਲ ਕਰਦਾ ਕਿ ਉਸ ਦਿਨ 6 ਜੂਨ ਨੂੰ ਜਿਹੜੇ ਵਿਅਕਤੀ ਨੂੰ ਪੰਥ ਨੇ ਮਾਨਤਾ ਹੀ ਨਹੀਂ ਦਿੱਤੀ ਨਾ ਪੰਥ ਦੀ ਮਰਜ਼ਾਦਾ ਨਾਲ ਦੇਖੋ ਸਾਨੂੰ ਵੱਡਾ ਪ੍ਰੋਬਲਮ ਇਹ ਹੈ ਕਿ ਪੰਥਕ ਮਰਜ਼ਾਦਾ ਦੇ ਨਾਲ ਜਥੇਦਾਰ ਦੀ ਚੋਣ ਹੀ ਨਹੀਂ ਹੋਈ ਨਾ ਉਹਨੂੰ ਮਰਜ਼ਾ ਦਾ ਅਨਸਾਰ ਉਸ ਦੀ ਕੋਈ ਤਾਜਪੋਸ਼ੀ ਕੀਤੀ ਗਈ ਆ ਉਹ ਧੱਕੇ ਨਾਲ ਰਾਤ ਦੇ ਹਨੇਰੇ ਵਿੱਚ ਕੌਮ ਦੇ ਉੱਤੇ ਠੋਸਿਆ ਗਿਆ ਜ਼ਬਰਦਸਤੀ ਉਸ ਨੂੰ ਲਾਇਆ ਗਿਆ ਇਸ ਕਰਕੇ ਐਸਾ ਵਿਅਕਤੀ ਅਗਰ ਸ਼੍ਰੀ ਅਕਾਲ ਤਖਸਾਲ ਤੋਂ 6 ਜੂਨ ਨੂੰ ਸੰਦੇਸ਼ ਦੇਵੇਗਾ ਉਸ ਦਾ ਬਹੁਤ ਵੱਡਾ ਟਕਰਾ ਹੋਣ ਦੇ ਅਸਾਰ ਹੈ ਔਰ ਅਸੀਂ ਇਹ ਹਰਗिज ਨਹੀਂ ਹੋਣ ਦੇਵਾਂਗੇ ਦੇਵਾਂਗੇ ਔਰ ਪੰਜਾਬ ਸਰਕਾਰ ਨੂੰ ਵੀ ਮੈਂ ਗੱਲ ਕਹਿਣੀ ਚਾਹੁੰਨਾ ਕਿ ਉਸ ਵਕਤ ਜੇ ਇਹੋ ਦਾ ਕੋਈ ਟਕਰਾਅ ਉੱਥੇ ਬਣਦਾ ਤਾਂ ਪੰਜਾਬ ਸਰਕਾਰ ਆਪਣੀ ਜ਼ਿੰਮੇਵਾਰੀ ਨਿਭਾਵੇ ਪੰਜਾਬ ਸਰਕਾਰ ਦਾ ਵੀ ਫਰਜ ਬਣਦਾ ਕਿ ਜੇਕਰ ਤੁਹਾਨੂੰ ਅਸੀਂ ਪਹਿਲਾਂ ਹੀ ਇਹ ਗੱਲ ਦੱਸ ਰਹੇ ਹਾਂ ਕਿ ਉੱਥੇ ਟਕਰਾਅ ਹੋਣ ਦੇ ਅਸਾਰ ਬਣਦੇ ਜਾ ਰਹੇ ਆ ਇਹਨਾਂ ਨੂੰ ਰੋਕਣ ਦੇ ਵਿੱਚ ਪੰਜਾਬ ਸਰਕਾਰ ਆਪਣੀ ਭੂਮਿਕਾ ਨਿਭਾਵੇ ਅਗਰ ਨਹੀਂ ਤਾਂ ਫਿਰ ਇਹ ਜੇ ਟਕਰਾਅ ਹੋਇਆ ਇਸ ਦੀ ਜ਼ਿੰਮੇਵਾਰੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਸਰ ਹੋਏਗੀ ਦੀ ਦੋਮਣੇ ਦੇਸ਼ਰ ਹੋਏਗੀ ਅਸੀਂ ਪਹਿਲਾਂ ਹੀ ਅਪੀਲ ਕਰ ਦਿੱਤੀ ਹੈ ਇਸ ਕਰਕੇ ਹਰ ਗੱਜ ਅਸੀਂ ਇਹ ਗੱਲ ਹੋਣ ਨਹੀਂ ਦੇਵਾਂਗੇ ਕਿ ਕੁਲਦੀਪ ਸਿੰਘ ਗੜਗੱਜ ਉੱਠ ਕੇ ਸੰਦੇਸ਼ ਦੇਣ ਦੀ ਕਿਉਂਕਿ ਪਹਿਲਾਂ ਵੀ ਸਿੱਖ ਜਥੇਬੰਦੀਆਂ ਨੇ ਸ੍ਰੀ ਅਕਾਲ ਤਖਤ ਸਾਹਿਬ ਤੇ ਸ਼ਹੀਦਾਂ ਦਾ ਭੋਗ ਪਿਆ ਸੀ ਉੱਥੇ ਜਿਸ ਵਕਤ ਗੜਗੱਜ ਸਰੂਪਾਉ ਦੇਣ ਲੱਗਾ ਜਥੇਬੰਦੀਆਂ ਨੇ ਰੋਕ ਦਿੱਤਾ ਸੀ ਉਹ ਕਹਿਣ ਲੱਗੇ ਤੂੰ ਸਰਪ੍ਰਮਾਨ ਤੇ ਜਥੇਦਾਰ ਨਹੀਂ ਤੇਰੇ ਹੱਥੋਂ ਅਸੀਂ ਸਰੂਪਾਉ ਨਹੀਂ ਦੇਣ ਦੇਣੇ ਸ਼ਹੀਦ ਪਰਿਵਾਰਾਂ ਨੂੰ ਕਿ ਪਹਿਲਾਂ ਵੀ ਅਕਾਲ ਤਖਤ ਸਾਹਿਬ ਤੇ ਰੋਕ ਦਿੱਤਾ ਗਿਆ ਸੀ ਇਸ ਲਈ 6 ਜੂਨ ਨੂੰ ਗਿਆਨੀ ਕਲਦੀਪ ਸਿੰਘ ਗੜਗੱਜ ਸੰਦੇਸ਼ ਦੇਣ ਦੀ ਖੇਚਲਾ ਨਾ ਕਰੇ ਅਗਰ ਸ਼੍ਰੋਮਣੀ ਕਮੇਟੀ ਫੇਰ ਵੀ ਨਹੀਂ ਹਟਦੀ ਵਿਜੇਤਾ ਤਾਂ ਜੇ ਕੋਈ ਉੱਥੇ ਟਕਰਾਅ ਹੋਏਗਾ ਕਿਸੇ ਵੀ ਤਰ੍ਹਾਂ ਦਾ ਤਾਂ ਉਹਦੀ ਜ਼ਿੰਮੇਵਾਰੀ ਸ਼੍ਰੋਮਣੀ ਕਮੇਟੀ ਦੀ ਹੋਏਗੀ ਔਰ ਪੰਜਾਬ ਸਰਕਾਰ ਦੀ ਹੋਏਗੀ ਮੈਂ ਬਈ ਹਰ ਸਾਲ ਜਿਹੜਾ 6 ਜੂਨ ਦੇ ਉੱਪਰ ਜਿਹੜਾ ਸ਼੍ਰੀ ਕਲਤਾ ਸਭ ਦੇ ਜਥੇਦਾਰ ਦੇ ਵੱਲੋਂ ਸੰਦੇਸ਼ ਦਿੱਤਾ ਜਾਣਾ ਹੁੰਦਾ ਜੀ ਔਰ ਅਗਰ ਜੇ ਗਿਆਨੀ ਕੁਲਦੀਪ ਸਿੰਘ ਗੜਗੱਜ ਨਹੀਂ ਦਿੱਤੇ ਤਾਂ ਤੁਹਾਡੀ ਕੀ ਸਲਾਹ ਹੈ ਕਿ ਵੀ ਇਹਨਾਂ ਦੀ ਜਗ੍ਹਾ ਤੇ ਹੋਰ ਸੰਦੇਸ਼ਕ ਕੋਈ ਜਾਰੀ ਕਰ ਸਕਦਾ ਸਤਖੰਡ ਸ੍ਰੀ ਹਰਮੰਦਰ ਸਾਹਿਬ ਜੀ ਦੇ ਨੌ ਸਿੰਘ ਸਹਿਬਾਨ ਹੈ ਉਹਨਾਂ ਚੋਂ ਕੋਈ ਵੀ ਉੱਥੇ ਨੁਮਾਇੰਦਗੀ ਕਰ ਸਕਦਾ ਸ੍ਰੀ ਅਕਾਲ ਤਖਤ ਸਾਹਿਬ ਜੀ ਦੀ ਹੈੱਡ ਗ੍ਰੰਥੀ ਹੈ ਉਹ ਵੀ ਸੰਦੇਸ਼ ਦੇ ਸਕਦੇ ਆ ਬੜੇ ਰਾਹ ਇਸ ਕਰਕੇ ਹੈੱਡ ਗ੍ਰੰਥੀ ਜਾਂ ਸਿੰਘ ਸਹਿਬਾਨਾਂ ਦੇ ਰਤਬੇ ਵੀ ਬਹੁਤ ਸਤਿਕਾਰਯੋਗ ਹੈ ਉਹ ਉੱਥੇ ਸੰਦੇਸ਼ ਦੇਣ ਕੌਮ ਨੂੰ ਕੋਈ ਟਕਰਾਅ ਨਹੀਂ ਜਿਹੜਾ ਜਥੇਦਾਰ ਸਰਪ੍ਰਮਾਨਤਰ ਨੇ ਉਹਦਾ ਸੰਦੇਸ਼ ਕੌਮ ਕਦੇ ਨਹੀਂ ਮੰਨ ਸਕਦੀ ਨਾ ਮੰਨਿਆ ਜਾਏਗਾ। ਭਾਜਪੀ ਸੀ ਕਹਦੀ ਹੈ ਕਿ ਜਥੇਦਾਰ ਲਾਉਣ ਦਾ ਅਧਿਕਾਰ ਸਿਰਫ ਸਾਡੇ ਕੋਲ ਹੈ। ਇਹ ਦੇਖੋ ਐਸਡੀਪੀਸੀ ਨੂੰ ਇਹ ਅਧਿਕਾਰ ਨਹੀਂ ਹੈ ਕਿ ਰਾਤ ਨੂੰ 2:30 ਵਜੇ ਉੱਠ ਕੇ ਜਥੇਦਾਰ ਲਾਵੇ। ਐਸਡੀਪੀਸੀ ਮਰਜ਼ਾਦਾ ਦੀ ਕੋਰ ਲੰਘਣਾ ਐਸਡੀਪੀਸੀ ਨੇ ਕੀਤੀ ਹੈ। ਇੱਕ ਅੱਜ ਤੱਕ ਤੁਸੀਂ ਜਦੋਂ ਦਾ ਸ਼੍ਰੋਮਣੀ ਕਮੇਟੀ ਬਣੀ ਹੈ ਦੱਸੋ ਇੱਕ ਵੀ ਐਗਜ਼ੈਂਪਲ ਹੈ ਕਿ ਇਸ ਤਰ੍ਹਾਂ ਜਥੇਦਾਰ ਦੀ ਨੁਕਤੀ ਕੀਤੀ ਹੋਵੇ। ਇਹ ਸ਼੍ਰੋਮਣੀ ਕਮੇਟੀ ਨੇ ਸ਼ਰੇਆਮ ਧੱਕਾ ਕੀਤਾ ਔਰ ਜਾਣ ਬੁੱਝ ਕੇ ਕੀਤਾ ਪਤਾ ਹੋਣ ਦੇ ਬਾਵਜੂਦ ਵੀ ਇਹ ਸ਼੍ਰੋਮਣੀ ਕਮੇਟੀ ਦੇ ਜਥੇਦਾਰਾਂ ਨੂੰ ਲੱਗਣ ਦਾ ਵਿਧੀ ਵਿਧਾਨ ਹੈ ਕਿ ਜਦੋਂ ਜਥੇਦਾਰ ਲਾਏ ਜਾਂਦੇ ਆ ਉਹਨਾਂ ਦੀ ਚੋਣ ਸਾਰਿਆਂ ਦੀ ਸਲਾਹ ਨਾਲ ਕੀਤੀ ਜਾਂਦੀ ਹੈ ਸਿੰਘ ਸਹਿਬਾਨਾਂ ਦੀ ਚੋਣ ਸਾਰਿਆਂ ਦੀ ਸਲਾਹ ਨਾਲ ਕੀਤੀ ਜਾਂਦੀ ਹੈ ਔਰ ਉਹਦੇ ਲਈ ਬਕਾਇਦਾ ਇੱਕ ਡੇਟ ਰੱਖੀ ਜਾਂਦੀ ਹੈ ਕਿ ਫਲਾਣੇ ਦਿਨ ਸ਼੍ਰੀ ਅਕਾਲ ਤਖਤ ਸਾਹਿਬ ਦੇ ਦੂਜੇ ਤਖਤਾਂ ਦੇ ਜਥੇਦਾਰਾਂ ਦੀ ਚੋਣ ਹੋਏਗੀ ਉਹਨਾਂ ਦੀ ਸਾਧ ਪੂਸ਼ੀ ਹੋਏਗੀ ਸਾਰੀਆਂ ਸੰਪਰਦਾਵਾਂ ਦਮਦਮੀ ਟਕਸਾਲ ਨਿਹੰਗ ਸਿੰਘ ਜਥੇਬੰਦੀਆਂ ਸਿੰਘ ਸੁਭਾਵਾਂ ਉਹ ਟਕਸਲ ਰੂਪ ਲੈ ਕੇ ਉਹਨੂੰ ਮਾਨਤਾ ਦਿੰਦੀ ਹੈ ਇਹ ਤਾਂ ਕੁਝ ਹੋਇਆ ਹੀ ਨਹੀਂ ਉਹ ਕਦੇ ਮੀਟਿੰਗਾਂ ਵੀ ਕਰ ਰਹੇ ਨੇ ਪੰਜ ਸਿੰਘ ਸਮਾਣਾਂ ਦੀ ਮੀਟਿੰਗ ਵੀ ਕਰ ਚੁੱਕੇ ਨੇ ਉਹਦੇ ਫੈਸਲੇ ਵੀ ਲੈ ਚੁੱਕੇ ਉਹ ਜਿਹੜਾ ਬੰਦਾ ਅਜੇ ਤੱਕ ਕੌਮ ਦੇ ਵਿੱਚ ਜਥੇਦਾਰ ਨਹੀਂ ਮੰਨਿਆ ਗਿਆ ਉਹ ਭਾਵੇਂ 100 ਮੀਟਿੰਗ ਕਰੇ ਉਹਦੇ ਉਹਦੇ ਫੈਸਲਿਆਂ ਨੂੰ ਕੌਮ ਨਹੀਂ ਮੰਨਦੀ ਪਪਾ ਜੀ ਪਹਿਲੇ ਜਿਹੜੇ ਜੱਜਦਾਰ ਸਹਿਬਾਨ ਹੈਗੇ ਉਹਨਾਂ ਦੇ ਅੱਖ ਦੇ ਵਿੱਚ ਤੁਸੀਂ ਬੋਲ ਰਹੇ ਹੋ ਤੇ ਹੁਣ ਜਿਹੜਾ 6 ਜੂਨ ਦਾ ਪ੍ਰੋਗਰਾਮ ਉਹਨਾਂ ਨੂੰ ਕੋਈ ਸੱਦਾ ਪੱਤਰ ਵੀ ਹੈਗਾ ਸੀ ਮੈਂ ਜਿਹੜੇ ਸਿੰਘ ਸਹਿਬਾਨ ਹੈਗੇ ਉਹਨਾਂ ਨੂੰ ਅਸੀਂ ਚਿੱਠੀਆਂ ਭੇਜੀਆਂ ਹੋਈਆਂ 6 ਜੂਨ ਦੇ ਸਿੰਘ ਜਿਨ੍ਹਾਂ ਸਮਾਗਮਾਂ ਤੇ ਸਿੰਘ ਸਵ ਗਿਆਨ ਰਘਵੀਰ ਸਿੰਘ ਜੀ ਸੁਲਤਾਨ ਸਿੰਘ ਦੀ ਦੂਜੇ ਸਿੰਘ ਸਹਿਬਾਨਾਂ ਨੂੰ ਸਾਰਿਆਂ ਨੂੰ ਅਸੀਂ ਸੱਦੇ ਪੱਤਰ ਭੇਜੇ ਹੋਏ ਆ ਸੀ ਦੀ ਸਮਾਗਮਾਂ ਦੇ ਵਿੱਚ ਆਉਣ ਲਈ ਹਲੇ ਅਗਲੇ ਪ੍ਰੋਗਰਾਮ ਤੁਹਾਡੇ ਬਾਦਲਪਿੰਡ ਨੂੰ ਸੀਗੇ ਉਹ ਹੋਰ ਰਹਿਣਗੇ ਜਿਹੜਾ ਸਾਡਾ ਪ੍ਰੋਗਰਾਮ ਦੇਖੋ 11 ਜੂਨ ਦਾ ਬਾਦਲਪਿੰਡ ਸੁਖਵੀਰ ਸਰਦਾਰ ਸੁਖਵੀਰ ਸਿੰਘ ਬਾਦਲ ਉਹ ਸ਼੍ਰੋਮਣੀ ਅਕਾਲੀ ਦਲ ਦਾ ਪ੍ਰਧਾਨ ਹੈ ਸ਼੍ਰੋਮਣੀ ਅਕਾਲੀ ਦਲ ਤੇ ਸ਼੍ਰੋਮਣੀ ਕਮੇਟੀ ਦੋਨੋਂ ਸੰਸਥਾ ਬਰਾਬਰ ਚੱਲ ਰਹੀਆਂ ਇਸ ਕਰਕੇ ਉਹਦੀ ਜ਼ਿੰਮੇਵਾਰੀ ਬਣਦੀ ਆ ਉਹ ਜ਼ਿੰਮੇਵਾਰੀ ਨਹੀਂ ਨਿਭਾ ਰਹੇ ਇਸ ਕਰਕੇ ਜਿਹੜਾ ਸਾਡਾ 11 ਦਾ ਪ੍ਰੋਗਰਾਮ ਹੈ ਉਹ ਅਸੀਂ ਪੱਕਾ ਰੱਖਿਆ ਹੋਇਆ ਅਸੀਂ ਬਾਦਲਪਿੰਡ ਧਰਨਾ ਦੇਣ ਜਾਵਾਂਗੇ ਉਸ ਦਿਨ 6 ਜੂਨ ਵਾਲੇ ਦਿਨ ਵਿਰੋਧ ਕਿਸ ਤਰੀਕੇ ਨਾਲ ਹੋਵੇਗਾ ਰੋਕਿਆ ਜਾਏਗਾ ਉਹਨਾਂ ਨੂੰ ਜੇਕਰ ਤੁਹਾਨੂੰ ਰੋਗ ਲੱ타 ਜਾਂਦਾ ਤੇ ਫਿਰ ਕੀ ਸੋਚਣਾ ਅਸੀਂ ਗਿਆਨੀ ਖਲਦੀਪ ਸਿੰਘ ਨੂੰ ਹਰ ਹਿੱਲੇ ਸੰਦੇਸ਼ ਦੇਣ ਤੋਂ ਰੋਕਾਂਗੇ ਤੁਸੀਂ 6 ਜੂਨ ਨੂੰ ਖੁਦ ਸ਼ਾਮਲ ਹੋਗੇ ਅਸੀਂ ਸਾਰੇ ਅਸੀਂ ਹਰ ਤਰ੍ਹਾਂ ਦਾ ਪ੍ਰਬੰਧ ਕਰਾਂਗੇ ਮੈਨੂੰ ਜਾਣਾ ਪਿਆ ਮੈਂ ਵੀ ਜਾਊਂਗਾ ਅਸੀਂ ਸਾਰਾ ਪ੍ਰਬੰਧ ਇਸ ਦਾ ਕਰਾਂਗੇ ਕਿ ਅਸੀਂ ਗਿਆਨੀ ਖਲਦੀਪ ਸਿੰਘ ਗੜਗੱਜ ਨੂੰ ਸੰਦੇਸ਼ ਨਹੀਂ ਦੇਣ ਦੇਵਾਂਗੇ ਖਾਸ ਤੌਰ ਤੇ ਜਿਹਦੇ ਜਹੇਦਾਰ ਗੜਗਾ ਸਭ ਲਾਈ ਗਏ ਨੇ ਉਹਨਾਂ ਨੂੰ ਮਾਫ਼ੀ ਦਾ ਸਿਲਸਿਲਾ ਵਧਾ ਜਾ ਰਿਹਾ ਹੈ ਜੋ ਦੀsing ਟੱਟੀ ਵਾਲੇ ਨੂੰ ਮੱਕ ਦਿੱਤੇ ਮੈਂ ਇੱਕ ਬੇਨਤੀ ਕਰਦਾ ਸ੍ਰੀ ਅਕਾਲ ਤਖਸਾਲ ਤੋਂ ਕਿਸੇ ਨੂੰ ਮੁਆਫ ਕਰਨਾ